ਅਮਰੀਕਾ ਨੇ ਈਰਾਨ ਖਿਲਾਫ ਫੌਜੀ ਵਿਕਲਪ ਤਿਆਰ ਕੀਤੇ। ਟਰੰਪ ਦੀ ਚੇਤਾਵਨੀ, ਸ਼ਕਤੀਸ਼ਾਲੀ ਜਹਾਜ਼ ਈਰਾਨ ਵੱਲ ਰਵਾਨਾ। ਈਰਾਨ ਨੇ ਅਮਰੀਕੀ ਧਮਕੀਆਂ ਨੂੰ ਕੀਤਾ ਖਾਰਜ। ਪਰਮਾਣੂ ਥਾਵਾਂ ਤੇ ਕਮਾਂਡੋ ਮਿਸ਼ਨ ਵੀ ਸ਼ਾਮਿਲ। ਅਮਰੀਕੀ ਨੇਤਾ ਨੂੰ ਈਰਾਨ ਵਿਰੁੱਧ ਵਿਸਤ੍ਰਿਤ ਫੌਜੀ ਵਿਕਲਪਾਂ ਦਾ ਇੱਕ ਸੈੱਟ ਪੇਸ਼ ਕੀਤਾ ਗਿਆ। ਇਹਨਾਂ ਵਿੱਚ ਪਰਮਾਣੂ ਸਥਾਨਾਂ ਤੇ ਸੰਭਾਵਿਤ ਕਮਾਂਡੋ ਮਿਸ਼ਨ ਸ਼ਾਮਲ ਨੇ ਤੇ ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਨੇ ਚੇਤਾਵਨੀ ਦਿੱਤੀ ਹੈ ਕਿ ਸਰਕਾਰ ਵਿਰੋਧੀ ਪ੍ਰਦਰਸ਼ਨਕਾਰੀਆਂ ਤੇ ਧਾਰਮਿਕ ਸ਼ਾਸਨ ਦੇ ਸਖਤੀ ਅਤੇ ਈਰਾਨ ਦੇ ਪਰਮਾਣੂ ਪ੍ਰੋਗਰਾਮ ਤੇ ਪੱਛਮ ਦੀ ਚਿੰਤਾ ਨੂੰ ਲੈ ਕੇ ਤਹਿਰਾਨ ਨਾਲ ਤਣਾਅ ਦੇ ਵਿਚਕਾਰ ਬਹੁਤ ਵੱਡੇ ਅਤੇ ਸ਼ਕਤੀਸ਼ਾਲੀ ਜਹਾਜ਼ ਈਰਾਨ ਵੱਲ ਜਾ ਰਹੇ ਹਨ, ਜੋ ਦੋਵਾਂ ਦੇਸ਼ਾਂ ਵਿਚਕਾਰ ਇੱਕ ਹੋਰ ਤਣਾਅ ਹੈ। ਜਦੋਂ ਕਿ ਟਰੰਪ ਨੇ ਬਾਅਦ ਵਿੱਚ ਕਿਹਾ ਕਿ ਉਸ ਨੂੰ ਉਮੀਦ ਸੀ ਕਿ ਉਸ ਨੂੰ ਈਰਾਨ ਵਿੱਚ ਫੌਜੀ ਕਾਰਵਾਈ ਦੀ ਵਰਤੋਂ ਨਹੀਂ ਕਰਨੀ ਪਵੇਗੀ। ਦੇਸ਼ ਦੀ ਫੌਜ ਨੇ ਪਹਿਲਾਂ ਹੀ ਕਿਸੇ ਦੀ ਖਾਸ ਕਰਕੇ ਸੰਭਾਵੀ ਕਾਰਵਾਈ ਬਾਰੇ ਵਾਸ਼ਿੰਗਟਨ ਨੂੰ ਧਮਕੀਆਂ ਦਿੱਤੀਆਂ ਹਨ ਅਤੇ ਜਦੋਂ ਕਿ ਈਰਾਨ ਅਤੇ ਵਾਸ਼ਿੰਗਟਨ ਆਪਣੇ ਤਣਾਅ ਨਾਲ ਨਜਿੱਠ ਰਹੇ ਹਨ, ਤਾਂ ਇਜ਼ਰਾਈਲ ਅਤੇ ਯੂਰਪ ਨੇ ਜ਼ਿਆਦਾਤਰ ਈਰਾਨ ਤੇ ਦਬਾਅ ਵਧਾ ਦਿੱਤਾ। ਸੋ ਟਰੰਪ ਨੇ ਦੱਸਿਆ ਕਿ ਬਹੁਤ ਵੱਡੇ, ਬਹੁਤ ਸ਼ਕਤੀਸ਼ਾਲੀ ਜਹਾਜ਼ ਈਰਾਨ ਵੱਲ ਜਾ ਰਹੇ ਹਨ, ਪਰ ਇਹ ਵੀ ਕਿਹਾ ਕਿ ਇਹ ਬਹੁਤ ਵਧੀਆ ਹੋਵੇਗਾ ਜੇਕਰ ਉਹ ਉਹਨਾਂ ਦੀ ਵਰਤੋਂ ਨਾ ਕਰ ਸਕੇ। ਉਮੀਦ ਹੈ ਕਿ ਤਹਿਰਾਨ ਆਪਣੇ ਦੋ ਨਿਯਮਾਂ ਦੀ ਪਾਲਣਾ ਕਰੇਗਾ। ਸੋ ਇਹਨਾਂ ਵਿੱਚ ਕੋਈ ਪਰਮਾਣੂ ਨਹੀਂ ਪ੍ਰੋਗਰਾਮ ਸ਼ਾਮਲ ਸੀ, ਜਿਸ ਨੂੰ ਪੱਛਮੀ ਦੇਸ਼ ਮੰਨਦੇ ਹਨ ਕਿ ਇਹ ਇੱਕ ਪਰਮਾਣੂ ਬੰਬ ਬਣਾਉਣ ਲਈ ਹੈ ਤੇ ਪ੍ਰਦਰਸ਼ਨਕਾਰੀਆਂ ਨੂੰ ਮਾਰਨਾ ਬੰਦ ਕਰਨਾ। ਸੋ ਅਮਰੀਕੀ ਨੇਤਾ ਦੁਆਰਾ ਵਾਰ-ਵਾਰ ਧਮਕੀਆਂ ਦੇ ਵਿਚਕਾਰ ਈਰਾਨ ਨੇ ਪਿੱਛੇ ਹਟਣ ਤੋਂ ਇਨਕਾਰ ਕਰ ਦਿੱਤਾ ਹੈ ਤੇ ਧਮਕੀਆਂ ਨਾਲ ਜਵਾਬ ਵੀ ਦਿੱਤਾ। ਤੇ ਈਰਾਨੀ ਫੌਜੀ ਬੁਲਾਰੇ ਬ੍ਰਿਗੇਡੀਅਰ ਜਨਰਲ ਮੁਹੰਮਦ ਅਕਰ ਮੀਨੀਆ ਨੇ ਚੇਤਾਵਨੀ ਦਿੱਤੀ ਕਿ ਕਿਸੇ ਵੀ ਅਮਰੀਕੀ ਕਦਮ ਪ੍ਰਤੀ ਤਹਿਰਾਨ ਦਾ ਜਵਾਬ ਸੀਮਤ ਨਹੀਂ ਹੋਵੇਗਾ, ਬਲਕਿ ਤੁਰੰਤ ਦਿੱਤਾ ਗਿਆ ਇੱਕ ਦ੍ਰਿੜ ਜਵਾਬ ਹੋਵੇਗਾ। ਸੋ ਯੂਰਪੀਅਨ ਯੂਨੀਅਨ ਨੇ ਵੀਰਵਾਰ ਨੂੰ ਈਰਾਨ ਦੇ ਅਰਧ ਸੈਨਿਕ ਬਲ I R G C ਨੂੰ ਪ੍ਰਦਰਸ਼ਨਕਾਰੀਆਂ ਤੇ ਦੇਸ਼ ਦੇ ਬੇਰਹਿਮ ਕਾਰਵਾਈ ਲਈ ਅੱਤਵਾਦੀ ਸੰਗਠਨ ਵਜੋਂ ਨਾਮਜ਼ਦ ਕਰਨ ਤੋਂ ਬਾਅਦ ਅੱਗ ਦੇ ਤੇਲ ਪਾਉਣ ਦਾ ਕੰਮ ਕੀਤਾ। ਯੂਰਪੀਅਨ ਯੂਨੀਅਨ ਦੀ ਮੁਖੀ ਉਰਸੁਲਾ ਵਾਨ ਡੇਰ ਲੇਅਨ ਨੇ ਇਸ ਕਦਮ ਨੂੰ ਸਮੇਂ ਸਿਰ ਕਰਾਰ ਦਿੰਦੇ ਹੋਏ ਕਿਹਾ, ਅੱਤਵਾਦੀ ਅਸਲ ਵਿੱਚ ਇੱਕ ਸ਼ਾਸਨ ਹੈ ਜੋ ਆਪਣੇ ਹੀ ਲੋਕਾਂ ਦੇ ਵਿਰੋਧ ਪ੍ਰਦਰਸ਼ਨਾਂ ਨੂੰ ਖੂਨ ਨਾਲ ਕੁਚਲਦਾ। ਸੋ ਈਰਾਨ ਨੇ ਆਪਣੇ ਜਵਾਬ ਵਿੱਚ ਇਸ ਨੂੰ ਇੱਕ ਹੋਰ ਵੱਡੀ ਰਣਨੀਤਿਕ ਗਲਤੀ ਕਿਹਾ ਤੇ ਵਿਨਾਸ਼ਕਾਰੀ ਨਤੀਜਿਆਂ ਦੀ ਚੇਤਾਵਨੀ ਦਿੱਤੀ, ਜਦੋਂ ਕਿ ਦੇਸ਼ ਦੀ ਫੌਜ ਨੇ ਇਸ ਨੂੰ ਤਰਕਹੀਣ, ਗੈਰ ਜ਼ਿੰਮੇਵਾਰ ਅਤੇ ਨਫ਼ਰਤ ਪ੍ਰੇਰਿਤ ਕਾਰਵਾਈ ਕਿਹਾ।
ਸੋ ਟਰੰਪ ਨੇ ਪਹਿਲਾਂ ਦਸੰਬਰ ਦੇ ਅਖੀਰ ਵਿੱਚ ਸ਼ੁਰੂ ਹੋਏ ਅਤੇ ਜਨਵਰੀ ਵਿੱਚ ਸਿਖਰ ਤੇ ਪਹੁੰਚੇ ਸਰਕਾਰ ਵਿਰੋਧੀ ਪ੍ਰਦਰਸ਼ਨਾਂ ਦੌਰਾਨ ਜੇਕਰ ਪ੍ਰਦਰਸ਼ਨਕਾਰੀਆਂ ਦੀ ਮੌਤ ਹੋਈ ਤਾਂ ਫੌਜੀ ਕਾਰਵਾਈ ਦੀ ਚੇਤਾਵਨੀ ਦਿੱਤੀ ਸੀ। ਹਾਲਾਂਕਿ ਉਹਨਾਂ ਦੀਆਂ ਹਾਲੀਆ ਟਿੱਪਣੀਆਂ ਈਰਾਨ ਦੇ ਪਰਮਾਣੂ ਪ੍ਰੋਗਰਾਮ ਤੇ ਕੇਂਦਰਿਤ ਨੇ ਤੇ ਅਮਰੀਕਾ ਨੇਤਾ ਨੇ ਈਰਾਨ ਦੇ ਖਿਲਾਫ ਵਿਸਤ੍ਰਿਤ ਫੌਜੀ ਵਿਕਲਪਾਂ ਦਾ ਇੱਕ ਸੈੱਟ ਵੀ ਪੇਸ਼ ਕੀਤਾ ਗਿਆ ਹੈ ਤੇ ਇਹਨਾਂ ਵਿੱਚ ਪਰਮਾਣੂ ਸਥਾਨਾਂ ਤੇ ਸੰਭਾਵਿਤ ਕਮਾਂਡੋ ਮਿਸ਼ਨ, ਸਰਕਾਰ ਵਿੱਚ ਤਬਦੀਲੀ ਦਾ ਸਮਰਥਨ ਕਰਨ ਲਈ ਸੀਨੀਅਰ ਲੀਡਰਸ਼ਿਪ ਨੂੰ ਨਿਸ਼ਾਨਾ ਬਣਾਉਣ ਵਾਲੇ ਹਮਲੇ ਅਤੇ ਬੈਲਿਸਟਿਕ ਮਿਜ਼ਾਈਲ ਯੂਨਿਟਾਂ ਤੇ ਹਮਲੇ ਸ਼ਾਮਲ ਹਨ। ਤੇ ਐਨ ਵਾਈ ਟੀ ਨੇ ਇਹ ਰਿਪੋਰਟ ਦਿੱਤੀ। ਅਧਿਕਾਰੀ ਸਮੂਹਾਂ ਨੇ ਕਿਹਾ ਕਿ ਈਰਾਨੀ ਸੁਰੱਖਿਆ ਬਲਾਂ, ਜਿਸ ਵਿੱਚ I R G C ਵੀ ਸ਼ਾਮਿਲ ਹੈ, ਜਿਸ ਨੂੰ ਦੇਸ਼ ਦੀ ਫੌਜ ਦੇ ਵਿਚਾਰਧਾਰਕ ਵਿੰਗ ਵਜੋਂ ਦੇਖਿਆ ਜਾਂਦਾ ਹੈ, ਉਹ ਵੱਲੋਂ ਕੀਤੇ ਗਏ ਵਿਰੋਧ ਪ੍ਰਦਰਸ਼ਨਾਂ ਦੌਰਾਨ ਹਜ਼ਾਰਾਂ ਲੋਕ ਮਾਰੇ ਗਏ ਹਨ। ਪਹਿਲਾਂ ਵਿਰੋਧ ਪ੍ਰਦਰਸ਼ਨ ਵਧੀਆਂ ਭੋਜਨ ਕੀਮਤਾਂ ਅਤੇ ਦੇਸ਼ ਦੀ ਉੱਚ ਸਾਲਾਨਾ ਮਹਿੰਗਾਈ ਵਰਗੇ ਮੁੱਦਿਆਂ ਤੇ ਕੇਂਦਰਿਤ ਸਨ। ਸੋ ਸਮੇਂ ਦੇ ਨਾਲ ਪ੍ਰਦਰਸ਼ਨਕਾਰੀਆਂ ਨੇ ਸਰਕਾਰ ਵਿਰੋਧੀ ਨਾਅਰੇ ਲਗਾਉਣੇ ਸ਼ੁਰੂ ਕਰ ਦਿੱਤੇ ਅਤੇ ਸੁਪਰੀਮ ਲੀਡਰ ਅਯਾਤੁੱਲਾ ਅਲੀ ਖਮੇਨੀ ਦੀ ਅਗਵਾਈ ਵਾਲੀ ਪ੍ਰਣਾਲੀ ਨੂੰ ਸਿੱਧੇ ਤੌਰ ਤੇ ਚੁਣੌਤੀ ਦੇਣੀ ਸ਼ੁਰੂ ਕਰ ਦਿੱਤੀ।